ਜਿਹੜਾ ਖਾਲੀ ਆ ਬਾਈ, ਆਵਾਜ਼ ਨਹੀਂ ਆਉਂਦੀ ਪਈ ਯਾਰ।
ਬਹੁਤ ਥੋੜ੍ਹੀ ਆਵਾਜ਼ ਆਉਂਦੀ ਬਈ। ਸੱਜਣੋ, ਲਾਟਰੀ ਜਿਹੜੀ ਅੱਜ ਬਾਬਾ ਗੇਂਦੀ ਰਾਮ ਜੀ ਦੇ ਮੇਲੇ ਤੇ ਲਾਟਰੀ ਦੇ ਵਿੱਚ ਪਲੈਟੀਨਾ ਮੋਟਰਸਾਈਕਲ ਤੇ ਦੋ ਇਲੈਕਟ੍ਰੋਨਿਕ ਸਕੂਟਰੀਆਂ, ਉਹ ਨਾਮ ਨਿਕਲਦੇ ਪਏ ਨੇ। ਦੇਖ ਲਓ ਆਪੋ ਆਪਦਾ ਨਾਮ ਜਿਨ੍ਹਾਂ ਜਿਨ੍ਹਾਂ ਲਾਟਰੀਆਂ ਪਾਈਆਂ ਨੇ।
ਖਾਲੀ ਆ।
ਦੇਖ ਲਓ ਕਿੰਨਾ ਮੇਲਾ ਭਰਿਆ ਬਾਬਾ ਗੇਂਦੀ ਰਾਮ ਜੀ ਦਾ। ਦੇਖ ਸਕਦੇ ਤੁਸੀਂ।
4928 ਨੰਬਰ, 4928 ਕਿਹਦੀ ਆ?
ਜਿਨ੍ਹਾਂ ਜਿਨ੍ਹਾਂ ਨੇ ਨਾਮ ਪਾਏ ਨੇ ਲਾਟਰੀਆਂ,
ਲਓ ਜੀ, 1008 ਨੰਬਰ।
ਆਪਦਾ ਨੰਬਰ ਚੈੱਕ ਕਰ ਲਓ। ਇੱਕ Platina motorcycle, Platina motorcycle ਏ ਸੱਜਣੋ।
ਆ ਗਿਆ। 8 ਨੰਬਰ ਬਾਈ ਰਹਿ ਗਏ।
ਤੇ ਦੋ ਇਲੈਕਟ੍ਰੋਨਿਕ ਸਕੂਟਰੀਆਂ ਨੇ। ਹਰ ਇੱਕ ਨੂੰ ਇਹ ਆ ਵੀ ਸਾਡਾ ਨਾਮ ਨਿਕਲੇ। ਤਾਂ ਦੇਖਦੇ ਆ ਅੱਜ ਬਾਬਾ ਗੇਂਦੀ ਰਾਮ ਜੀ ਕਰਮਾਂ ਵਾਲੇ ਕਿੰਨਾਂ ਨੂੰ ਦਿੰਦੇ ਨੇ, ਕਿੰਨਾਂ ਦੀਆਂ ਝੋਲੀਆਂ ਭਰਦੇ ਨੇ, ਕਿਹਦੇ ਘਰ ਜਾਊਗਾ ਨਵਾਂ ਮੋਟਰਸਾਈਕਲ ਤੇ ਨਵੀਆਂ ਸਕੂਟਰੀਆਂ। ਹੋਰ ਵੀ ਬਹੁਤ ਅਨੇਕਾਂ ਇਨਾਮ ਨੇ, ਫਰਿੱਜ, LCD, water cooler, ਹਜ਼ਾਰਾਂ ਇਨਾਮ ਨੇ ਬਾਬਾ ਗੇਂਦੀ ਰਾਮ ਜੀ ਦੇ ਮੇਲੇ ਤੇ।
ਜਿਹੜਾ ਖਾਲੀ ਆ। ਆਹ ਖੋਲ ਇਹਦੇ ਬਰਾਬਰ। 1078 ਨੰਬਰ।
ਦੇਖ ਲਿਓ ਜਿਹਦਾ ਨਾਮ ਕੋਈ ਨੰਬਰ ਟਿਕਟ ਪਾਈ ਹੋਈ।
78 ਨੰਬਰ। LCD,
LCD।
32 ਇੰਚੀ ਦੀ LCD ਬਾਈ ਜੀ, 1078 ਨੰਬਰ।
1078 ਨੰਬਰ LCD ਨਿਕਲ ਗਈ।
1078 ਨੰਬਰ LCD। ਲਓ ਜੀ ਅਗਲਾ।
ਲਓ ਜੀ, ਦੇਖ ਲਓ ਬਾਬਾ ਗੇਂਦੀ ਰਾਮ ਜੀ ਦੇ ਮੇਲੇ ਤੇ ਸ਼ਾਇਦ ਕਿਸੇ ਦਾ ਤੁਹਾਡਾ ਨਾਮ ਹੀ ਨਿਕਲ ਆਵੇ ਜੇ ਕੋਈ ਟਿਕਟ ਪਾਈ ਹੋਈ। ਦੇਖਦੇ ਹਾਂ ਬਾਬਾ ਗੇਂਦੀ ਰਾਮ ਜੀ ਕਿੰਨਾਂ ਤੇ ਕਿਰਪਾ ਕਰਦੇ ਨੇ, ਕਿਹਦੇ ਘਰ ਅੱਜ ਨਵੀਂ ਸਕੂਟਰੀ ਜਾਂ ਮੋਟਰਸਾਈਕਲ ਜਾਂਦਾ।
ਚੱਲ ਵੀ ਚੱਲ।
ਇਹ ਦੋਸਤੋ, ਆਪਣੇ
4059।
ਮੋਗੇ ਨੂੰ ਜਾਂਦਿਆਂ, ਮੋਗੇ ਤੋਂ ਜਲੰਧਰ ਨੂੰ ਜਾਂਦਿਆਂ ਰਸਤੇ 'ਚ ਬਾਬਾ ਗੇਂਦੀ ਰਾਮ ਜੀ ਦਾ ਦਰਬਾਰ ਬਣਿਆ। ਜਿਹੜੀਆਂ ਸੰਗਤਾਂ ਅਜੇ ਤੱਕ ਨਹੀਂ ਆਈਆਂ, ਜ਼ਰੂਰ ਦਰਸ਼ਨ ਕਰਕੇ ਜਾਇਓ।
ਨੰਬਰ 3578।
ਦੇਖ ਲਓ ਬਾਬਾ ਗੇਂਦੀ।
ਕਰੋ ਬਾਬਾ ਗੇਂਦੀ ਰਾਮ ਦਾ।
ਬੋਲ ਸੱਚੇ ਦਰਬਾਰ।
ਹੱਥ ਉੱਤੇ ਕਰਕੇ।
ਬਾਈ ਦਾ ਬੋਲ ਬੋਲ ਕੇ ਆਵਾਜ਼ ਬਹਿ ਗਈ ਏ। ਬਾਈ ਦੀ ਬੋਲ ਬੋਲ ਕੇ ਆਵਾਜ਼ ਬੈਠ ਗਈ, ਆਵਾਜ਼ ਬੈਠ ਗਈ ਬਾਈ ਦੀ। ਲਾਟਰੀ ਤਾਂ ਆਪਾਂ ਵੀ ਪਾਈ ਹੋਈ ਏ, ਟਿਕਟਾਂ ਆਪਾਂ ਵੀ ਪਾਈਆਂ ਨੇ। ਬਾਬਾ ਜੀ ਕੀ ਪਤਾ ਕਿਹਦੇ ਤੇ ਕਿਰਪਾ ਕਰਦੇ ਨੇ। ਤੇ ਆਪੋ ਆਪਦੇ ਨੰਬਰ ਦੇਖੀ ਜਿਓ, ਕਿਹਦਾ ਕੀ ਨਿਕਲਦਾ, ਕਿਹਦਾ ਕੀ ਨਿਕਲਦਾ। ਜਿਨ੍ਹਾਂ ਨੇ ਟਿਕਟਾਂ ਪਾਈਆਂ ਨੇ, ਨੰਬਰ ਨੋਟ ਕਰ ਲਿਓ।
ਕੱਢਣ ਦਾ
ਬਹੁਤ ਮੇਲਾ ਭਰਿਆ ਬਾਬਾ ਗੇਂਦੀ ਰਾਮ ਜੀ ਦਾ।
ਜਗ੍ਹਾ ਤੇ ਆਊਗੀ।
ਹਰ ਇੱਕ ਨੂੰ ਚਾਅ ਤੇ ਹਰੇਕ ਸਾਰੀਆਂ ਸੰਗਤਾਂ ਉਡੀਕਦੀਆਂ ਪਈਆਂ ਨੇ,
ਜਿਹੜਾ ਖਾਲੀ ਚੱਲਦਾ ਪਿਆ
ਪਰ ਦੇਖਦੇ ਆ ਬਾਬਾ ਜੀ ਕਿਹਨਾਂ ਦੇ ਕਿਰਪਾ ਕਰਦੇ ਨੇ, ਕਿਹੜੀ ਸੰਗਤ ਤੇ ਕਿਰਪਾ ਕਰਨੀ ਬਾਬਾ ਜੀ ਨੇ।
ਉੱਪਰ ਨੰਬਰ
ਚਾਹਤ ਤਾਂ ਹਰੇਕ ਨੂੰ ਹੁੰਦੀ ਹੈ ਵੀ ਮੇਰਾ ਨਿਕਲ ਜੇ, ਮੇਰਾ ਨਿਕਲ ਜੇ।
3602, 3602 ਖਾਲੀ ਵਾਟਰ ਕੂਲਰ ਵਾਲਾ 3772 ਨੰਬਰ ਵਾਟਰ ਕੂਲਰ,
ਉਹ ਪਰਾਂ ਹੋ ਜਾਓ ਯਾਰ, ਹੈਲੋ।
ਲੈ ਵੀ
3772 number water cooler,
ਆਪਦੇ ਨਾਮ ਦੇਖ ਲਿਓ।
3772 water cooler, 873 number.
ਬਾਬਾ ਗੇਂਦੀ ਰਾਮ ਜੀ ਮੇਲੇ ਤੇ ਲਾਟਰੀ ਜਿਹੜੀ ਪਾਈਆਂ ਸੀ, ਜਿਨ੍ਹਾਂ ਲਾਟਰੀਆਂ ਨਾਮ ਨਿਕਲਦੇ ਪਏ ਨੇ,
ਤੁਹਾਨੂੰ ਨਹੀਂ ਕਰਾਇਆ।
ਨਾਮ ਨਿਕਲਦੇ ਪਏ ਨੇ। ਆਪੋ ਆਪਦਾ ਨੰਬਰ ਦੇਖ ਲਓ ਜਿਨ੍ਹਾਂ ਜਿਨ੍ਹਾਂ ਨੇ ਲਾਟਰੀ ਪਾਈ ਹੋਈ ਹੈ ਬਾਬਾ ਜੀ ਦੇ ਮੇਲੇ ਤੇ। ਬਹੁਤ ਜ਼ਿਆਦਾ ਕਿਰਪਾ ਦੇ ਮਾਲਕ ਬਾਬਾ ਗੇਂਦੀ ਰਾਮ ਜੀ ਨੇ। ਦੇਖਦੇ ਹਾਂ ਅੱਜ ਕਿਹਨਾਂ ਦੀਆਂ ਝੋਲੀਆਂ ਭਰਦੇ ਨੇ।
ਉਹ ਭਰਾਵਾਂ ਦੇ ਲਾਸਟ ਵਾਲਾ ਕੰਮ ਹੀ ਆ ਸੇਵਕਾ।
ਥੋੜ੍ਹੀਆਂ ਰਹਿ ਗਈਆਂ ਲਾਟਰੀਆਂ,
1005 ਨੰਬਰ ਬਈ ਭਾਰਾ ਆ ਘੜੀ ਜਿਹੜੀ ਬਾਬਾ ਜੀ ਨੇ ਗੋਲ ਰੱਖੀ ਆ ਚੋਰ ਰੱਖੀ।
ਥੋੜੀਆਂ ਜਿਹੀਆਂ ਤੇ ਰਹਿ 6-7 ਹੀ
ਲੋ ਜੀ, 5792
ਪਰਚੀਆਂ ਤੇ ਹਜ਼ਾਰਾਂ ਦੇ ਹਜ਼ਾਰ।
ਚਾਰ ਪੰਜ ਪਰਚੀਆਂ ਰਹਿ ਗਈਆਂ, ਚਾਰ ਪੰਜ ਪਰਚੀਆਂ।
ਮੈਨੂੰ ਲੱਗਦਾ ਆ ਗਿਆ ਬਾਈ।
ਦੇਖਦੇ ਹਾਂ ਕਿਹਦਾ ਨਾਮ ਨਿਕਲਦਾ,
ਦਿਲੋਂ ਆਵਾਜ਼ ਆਈ ਆ, ਦਿਲੋਂ ਆਵਾਜ਼ ਆਈ ਆ ਖਾਲੀ ਵਾਲੀ। 5792।
ਦੇਖਦੇ ਹਾਂ ਕਿਹਦਾ ਨਾਮ ਨਿਕਲਦਾ। ਬਹੁਤ ਥੋੜ੍ਹੀਆਂ ਪਰਚੀਆਂ ਰਹਿ ਚੁੱਕੀਆਂ ਨੇ।
ਲੋ ਜੀ, ਆ
ਮੋਟਰਸਾਈਕਲ ਸਕੂਟਰੀਆਂ ਦੇਖਦੇ ਕਿਹਦੀਆਂ ਨਿਕਲਦੀਆਂ।
1343 ਨੰਬਰ ਬਾਬੇ ਨਾਨਕ ਦੀ 13 ਫੇਰ ਆ ਗਈ, ਅੱਗੇ ਵੀ ਨਿਕਲਿਆ ਕੁਛ।
ਦੇਖਦੇ ਆ ਸੱਜਣੋ ਕਿਹਦੇ ਕਰਮਾਂ 'ਚ ਜਾਂਦਾ ਬਾਬਾ ਜੀ ਕਰ।
ਉਹ ਤੇਰੀ ਨੂੰ। ਲੋ ਜੀ, 1343 ਨੰਬਰ ਜਿਹੜੀ ਕਹਿੰਦੇ ਇੱਕ ਯੂਨਿਟ ਦੇ ਨਾਲ 100 ਕਿਲੋਮੀਟਰ ਚੱਲਦੀ ਹੈ।
ਸਕੂਟਰੀ ਨਿਕਲ ਗਈ 1339
1343 ਨੰਬਰ ਸਕੂਟਰੀ ਬਾਬੇ ਨਾਨਕ ਦੀ 13 13 ਤੇ ਤੀਜਾ ਨਾਮ ਹੈ।
ਤੇ ਸਕੂਟਰੀ।
ਨੂੰ ਹੋ ਜਾਓ ਭਰਾਵੋ।
ਬਹੁਤ ਥੋੜ੍ਹੀਆਂ ਪਰਚੀਆਂ ਰਹਿ ਗਈਆਂ ਨੇ,
6287 ਨੰਬਰ ਆ ਸੰਗਤ ਜੀ ਹੈ ਜੀ, 6287 ਨੰਬਰ ਗੋਪੀ, 6287 ਨੰਬਰ
ਬਹੁਤ ਜਗ੍ਹਾ ਖੁੱਲੀ
ਬਹੁਤ ਥੋੜ੍ਹੀਆਂ ਪਰਚੀਆਂ ਰਹਿ ਚੁੱਕੀਆਂ ਨੇ। ਦੇਖਦੇ ਆ ਕਿਹਦੇ ਕਰਮਾਂ 'ਚ ਜਾਂਦਾ ਪਲੈਟੀਨਾ ਮੋਟਰਸਾਈਕਲ ਤੇ ਇੱਕ ਸਕੂਟਰੀ ਰਹਿ ਚੁੱਕੀ ਹੈ।
ਵੀਰੇ
6 ਪਰਚੀਆਂ ਰਹਿ ਚੁੱਕੀਆਂ ਨੇ, ਸਿਰਫ 6 ਪਰਚੀਆਂ। ਦੇਖਦੇ ਆ ਕਿਹਦੇ ਕਰਮਾਂ 'ਚ ਮੁਕੱਦਰਾਂ 'ਚ ਲਿਖਿਆ ਪਿਆ ਪਲੈਟੀਨਾ ਮੋਟਰਸਾਈਕਲ ਤੇ ਸਕੂਟਰੀ।
ਅੱਛਾ, ਉਹ ਨਹੀਂ ਅਜੇ ਨਿਕਲੇ,
2469,
ਅਜੇ ਉਹ ਨਾਮ ਨਹੀਂ ਨਿਕਲੇ।
2469
2469 ਨੰਬਰ ਹੈ।
ਵਾਟਰ ਕੂਲਰ ਇਹ ਪਤੰਦਰ ਹੈ ਕੰਮ ਜਾਂਦੇ।
2469 number water cooler.
ਦੇਖੀ ਚੱਲੋ, ਦੇਖੀ ਚੱਲੋ।
ਚਲੋ ਵੀਰ, ਚਲੋ।
ਬਹੁਤ ਜ਼ਿਆਦਾ ਉਤਸ਼ਾਹ ਸੰਗਤਾਂ ਦੇ ਵਿੱਚ, ਹਰ ਇੱਕ ਨੂੰ ਇਹ ਆ ਵੀ ਸ਼ਾਇਦ ਸਾਡਾ ਨਿਕਲ ਆਵੇ ਕੁਝ। ਬਾਕੀ ਮਾਲਕ ਨੇ ਜਿਹਦੇ ਮੁਕੱਦਰ 'ਚ ਲਿਖਿਆ ਮਿਲੂਗਾ ਤਾਂ ਉਹਨੂੰ।
4328 ਨੰਬਰ।
ਦੇਖਦੇ ਆ, ਬਹੁਤ ਥੋੜ੍ਹੀਆਂ ਪਰਚੀਆਂ ਰਹਿ ਚੁੱਕੀਆਂ ਨੇ, ਕਿਹਦਾ ਨਾਮ ਨਿਕਲਦਾ।
ਇਹ ਵੀ ਖਾਲੀ।
ਚਲੋ ਜੀ, ਚਲੋ।
ਕਿੰਨੀਆਂ ਰਹਿ ਗਈਆਂ ਬਾਬੂ ਜੀ? ਇੱਕ ਨੰਬਰ ਖਾਲੀ। ਬਾਈ, ਇੱਕ ਰਹਿ ਗਈ।
ਇੱਕ ਰਹਿ ਗਈ, ਇੱਕ ਲਾਸਟ ਰਹਿ ਗਈ, ਲਾਸਟ। ਇੱਕ ਦੋ ਪਰਚੀਆਂ ਰਹਿ ਗਈਆਂ, ਦੇਖਦੇ ਆ ਮੋਟਰਸਾਈਕਲ ਕਿਹਦਾ ਨਿਕਲਦਾ।
ਲਓ ਜੀ, 6150 ਨੰਬਰ, 6150, ਬਾਈ ਪਰਚੀ ਕੱਢ ਲਓ, ਮਜ਼ਾਕ ਨਹੀਂ ਕਰਦਾ ਭਾਰਾ ਕਰ। 6150 ਵੀ ਸਾਰਿਆਂ ਨੂੰ ਮੋਟਰਸਾਈਕਲ ਜੈਕਾਰਾ ਬਾਬਾ ਗੇਂਦੀ ਰਾਮ ਦਾ।
ਬਹੁਤ ਸੱਚ, ਇਧਰ ਨਿਕਲ ਗਿਆ ਮੋਟਰਸਾਈਕਲ।
ਮੋਟਰਸਾਈਕਲ।
ਹਾਂ।
6150।
6150 ਨੰਬਰ ਮੋਟਰਸਾਈਕਲ ਨਿਕਲ ਗਿਆ। ਦੇਖ ਲਓ ਕਿਹਦਾ ਨੰਬਰ ਹੈਗਾ ਪਰਚੀ ਤੇ। ਬਾਬਾ ਜੀ ਨੇ ਕਰਤੀ ਕਿਰਪਾ ਸੰਗਤ ਜੀ, ਪਤਾ ਨਹੀਂ ਕਿਹਦੇ ਤੇ ਕਰਤੀ।
6150 ਨੰਬਰ ਨਿਕਲਦਾ ਜੀ, ਪਲੈਟੀਨਾ ਮੋਟਰਸਾਈਕਲ।
6150 ਨੰਬਰ ਪਰਚੀ ਦਾ ਨਿਕਲ ਗਿਆ, ਪਲੈਟੀਨਾ ਮੋਟਰਸਾਈਕਲ।
ਛੇਕੜ ਤੇ ਨਿਕਲੇ ਹੀ, ਵੇਖ ਲੈ।
ਐਵੇਂ ਹੀ ਹੈ ਫਿਰ।
ਅਖੀਰ ਤੇ ਆਣ ਕੇ।
6150 ਨੰਬਰ ਮੋਟਰਸਾਈਕਲ ਨਿਕਲ ਗਿਆ। ਜਿਹਦਾ ਹੋਇਆ 6150 ਨੰਬਰ ਤੇ ਮੋਟਰਸਾਈਕਲ ਲੈ ਜਿਓ। ਠੀਕ ਹੈ ਸੱਜਣੋ, ਸਾਰੀਆਂ ਪਰਚੀਆਂ ਮਿਲਾ ਲਿਓ, ਜਿਹਦਾ ਹੋਇਆ ਆਪੋ ਆਪਦਾ ਨਾਮ ਲੈ ਜਿਓ ਤੇ ਵੀਡੀਓ ਅੱਗੇ ਸ਼ੇਅਰ ਕਰ ਦਿਓ। ਬਾਬਾ ਜੀ ਸਾਰਿਆਂ ਤੇ ਚੜ੍ਹਦੀ ਕਲਾ ਕਰਨ। ਸਤਿ ਸ੍ਰੀ ਅਕਾਲ।